ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਮੈਂ ਪੂਰੇ Ludhiana ਨਿਵਾਸੀਆਂ ਦਾ ਤੇ ਪੰਜਾਬ ਦੇ ਨਿਵਾਸੀਆਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਬਹੁਤ ਅਪਾਰ ਕੀ ਕਿਰਪਾ ਕੀਤੀ ਹੈ। ਬਸ ਹੋਰ ਕੁਝ ਨਹੀਂ, love you Ludhiana, that's it.
Warring ਸਾਹਿਬ, ਕੀ ਲੱਗਦਾ ਚਾਰ ਹਲਕਿਆਂ ਦੇ ਵਿੱਚ ਵੱਡੀ ਲੀਡ, ਗਿੱਲ ਐਂਡ ਆਤਮ ਨਗਰ ਦੇ ਵਿੱਚ ਤੁਹਾਨੂੰ ਲੀਡ ਮਿਲੀ ਹੈ?
ਬਾਅਦ ਦੇ ਵਿੱਚ ਹਾਂ ਬਿਲਕੁਲ, ਸੰਦੀਪ ਸੰਧੂ ਨੇ ਫੱਟੇ ਚੱਕਤੇ।
ਸਿਮਰਜੀਤ Bains ਦੇ ਇਲਾਕੇ ਚੋਂ ਵੀ ਮਿਲੀ ਹੈ ਜੀ।
ਬਿਲਕੁਲ, ਸਿਮਰਜੀਤ ਸਿੰਘ Bains ਸਾਹਿਬ ਉਹਨਾਂ ਨੇ ਵੀ ਬਹੁਤ ਕਿਰਪਾ ਕੀਤੀ ਹੈ, ਤਲਵਾਰ ਸਾਹਿਬ ਨੇ ਬਹੁਤ ਕਿਰਪਾ।
ਹੁਣ ਤੁਸੀਂ ਸਰਟੀਫਿਕੇਟ ਲੈਣ ਜਾ ਰਹੇ ਹੋ ਜੀ? ਵੜਿੰਗ ਸਾਹਿਬ, ਵੜਿੰਗ ਸਾਹਿਬ, ਵੜਿੰਗ ਸਾਹਿਬ।
ਮੈਂ ਮੈਂ ਧੰਨਵਾਦੀ ਹਾਂ ਪੰਜਾਬ ਦੇ ਲੋਕਾਂ ਦਾ, ਸੱਤ ਸੀਟਾਂ ਤੇ ਅ, ਸਾਨੂੰ ਜਿੱਤ ਹਾਸਲ ਹੋਈ ਹੈ। ਮੈਂ ਕਹਿੰਦਾ ਸੀ ਕਿ ਵੱਡਾ ਨੰਬਰ ਸਾਡਾ ਹੋਏਗਾ ਐਂਡ ਵੋਟ ਪਰਸੈਂਟੇਜ ਸਾਡਾ ਹੋਏਗਾ।
ਉਹ ਤਿੰਨ ਨੰਬਰ ਵਾਲੇ ਦਾ ਕੀ ਕਹੋਗੇ, ਝਾੜੂ ਦਾ?
ਮੈਂ ਕਹਿੰਦਾ ਜ਼ੀਰੋ ਤੇਰਾਂ ਵਾਲੇ ਨੂੰ ਪੁੱਛੋ ਮਾਨ ਸਾਹਿਬ ਨੂੰ ਕੀ ਕੀ ਹੋਇਆ ਬਾਈ ਓਏ।
Thank you. Singh Raja Warring ਜਿੱਤੇ ਨੇ ਤਾਂ ਕਿਤੇ ਨਾ ਕਿਤੇ ਉਹਨਾਂ ਨੇ ਤੁਹਾਡਾ ਤੇ ਜਿਹੜਾ ਗਿੱਲ ਹਲਕੇ ਦਾ ਉਹਨਾਂ ਨੇ ਅ, ਵਿੱਚ ਜ਼ਿਕਰ ਕੀਤਾ ਹੈ।
ਸੋ ਇਹ ਮੈਂ ਕਹੂੰਗਾ ਕਿ ਰਾਜਾ ਵੜਿੰਗ ਦੀ ਜਿੱਤ ਮੁੱਦਿਆਂ ਦੀ ਜਿੱਤ ਹੈਗੀ ਆ। ਮਾਨਚੈਸਟਰ ਆਫ ਇੰਡੀਆ, ਅਸੀਂ ਲੋਕਾਂ ਦੇ ਵਿੱਚ ਜੱਬਲੀਆਂ ਮਾਰ ਕੇ ਨਹੀਂ ਗਏ, ਅਸੀਂ ਲੋਕਾਂ ਨੂੰ ਵਿਜ਼ਨ ਦਿੱਤਾ। ਅਸੀਂ ਦੱਸਿਆ ਕਿ ਸਾਡਾ।